ਅੱਜ ਮਜ਼ਦੂਰ ਦਿਵਸ ਆ, 1 ਮਈ ਹੈਗਾ, ਸੰਸਾਰ ਪੱਧਰ ਦੇ ਉੱਤੇ ਇਹ ਦਿਹਾੜਾ ਮਨਾਇਆ ਜਾਂਦਾ ਹੈ।
ਬਿਲਕੁਲ।
ਸਾਨੂੰ ਪਹਿਲਾਂ ਤਾਂ ਇਹ ਦੱਸਿਓ ਕਿ ਇਹ ਦਿਹਾੜਾ ਜਿਹੜਾ, ਇਹਦਾ ਇਤਿਹਾਸ ਕੀ ਹੈ, ਹਿਸਟਰੀ ਕੀ ਹੈ ਜੀ?
1886 ਦੇ ਵਿੱਚ 1 ਮਈ ਵਾਲੇ ਦਿਨ ਮਜ਼ਦੂਰਾਂ ਦੀ 8 ਘੰਟੇ ਦਿਹਾੜੀ ਦੀ ਮੰਗ ਨੂੰ ਲੈ ਕੇ ਜਿਹੜਾ ਹੜਤਾਲ ਦਾ ਸੱਦਾ ਦਿੱਤਾ ਗਿਆ। 1 ਮਈ ਨੂੰ ਜਿਹੜੀ ਪਹਿਲੀ ਹੜਤਾਲ ਦਾ ਜਿਹੜਾ ਸੱਦਾ ਦਿੱਤਾ ਗਿਆ, ਉਹ 'ਚ ਪੂਰੇ ਮੁਲਕ ਭਰ ਦੀਆਂ 12,000 ਫੈਕਟਰੀਆਂ ਦੇ ਵਿੱਚੋਂ ਲਗਭਗ 3.5 ਲੱਖ ਮਜ਼ਦੂਰਾਂ ਨੇ ਉਸ ਹੜਤਾਲ ਦੇ ਵਿੱਚ ਪਰਿਵਾਰਾਂ ਸਮੇਤ ਹਿੱਸਾ ਲਿਆ। 1923 ਦੇ ਵਿੱਚ ਮਦਰਾਸ ਦੇ ਵਿੱਚ ਇੱਕ ਜਿਹੜੀ ਮਜ਼ਦੂਰ ਕਿਸਾਨ ਜਿਹੜੀ ਪਾਰਟੀ ਸੀਗੀ, ਉਹਦੀ ਕਾਨਫਰੰਸ ਹੁੰਦੀ ਆ। ਉੱਥੇ ਮਜ਼ਦੂਰ ਕਿਸਾਨਾਂ ਦੀ ਜਿਹੜੀ ਕਾਨਫਰੰਸ ਦੇ ਵਿੱਚ ਉਹ ਐਲਾਨ ਕੀਤਾ ਜਾਂਦਾ ਕਿ 1 ਮਈ ਦਾ ਦਿਹਾੜਾ ਉਹ ਜਿਹੜਾ ਭਾਰਤ ਭਰ ਦੇ ਵਿੱਚ ਮਜ਼ਦੂਰ ਦਿਵਸ ਦੇ ਤੌਰ ਤੇ ਉਹ ਮਨਾਇਆ ਜਾਊਗਾ। ਵਾਢੀ ਦਾ ਕੰਮ ਚੱਲ ਰਿਹਾ। ਹੁਣ ਜਿਹੜੇ ਬੰਦੇ ਮਸ਼ੀਨਾਂ ਤੇ ਡਰਾਈਵ ਕਰਦੇ ਆ, ਜਿਹੜੇ ਵਾਢੀ 'ਚ ਲੱਗੇ ਹੋਏ ਆ, ਕੀ ਬਈ ਉਹ ਮਜ਼ਦੂਰ ਨਹੀਂ? ਉਹਨਾਂ ਨੂੰ ਤਾਂ ਕੋਈ ਛੁੱਟੀ ਨਹੀਂ। ਉਹ ਤਾਂ ਦਿਨ ਚੜ੍ਹਦੇ ਤੋਂ ਪਹਿਲਾਂ ਜਾ ਵੜਦੇ ਆ ਤੇ ਦਿਨ ਛਿਪਣ ਤੋਂ ਕਿਤੋਂ ਬਾਅਦ ਆਉਂਦੇ ਆ ਉਹ। ਠੀਕ ਆ, ਉਹ ਤਾਂ ਅੱਜ ਵੀ 18-18 ਘੰਟੇ ਕੰਮ ਕਰ ਰਹੇ ਆ। ਠੀਕ ਆ, ਮੰਡੀਆਂ 'ਚ ਮਜ਼ਦੂਰ ਬੈਠੇ ਆ, ਉਹ ਤਾਂ ਅੱਜ ਵੀ 16-16, 18-18 ਘੰਟੇ ਕੰਮ ਕਰ ਰਹੇ ਆ। ਇਹਨਾਂ ਚਾਰ ਸੂਬਿਆਂ ਦੇ ਵਿੱਚ ਜਿਹੜਾ ਫੈਕਟਰੀ ਐਕਟ 1948 ਬਣਿਆ ਹੋਇਆ ਸੀ, ਉਹਦੇ 'ਚ ਸੋਧ ਕਰਕੇ 12 ਘੰਟੇ ਕੰਮ ਦੀ ਜਿਹੜੀ ਉਹ ਪ੍ਰੋਵੀਜ਼ਨ ਲੈ ਕੇ ਆਏ ਆ।
ਉਹ ਚਾਰ ਲੇਬਰ ਲਾਅ ਆ ਜਿਹੜੇ, ਉਹ ਵੀ ਖਤਰਨਾਕ ਸੀਗੇ, ਜਿਸ ਤਰੀਕੇ ਦੇ ਨਾਲ ਖੇਤੀ ਕਾਨੂੰਨ ਖਤਰਨਾਕ ਸੀਗੇ, ਪਰ ਉਹ ਸੀਨ ਤੇ ਨਹੀਂ ਆਏ ਗੇ ਚਾਰ ਲੇਬਰ ਲਾਅ, ਨਾ ਹੀ ਉਹਨਾਂ ਦੀ ਸਟਰਗਲ ਬਣ ਸਕੀ। ਕੀ ਕਾਰਨ ਮੰਨਦੇ?
ਤਾਂ ਮਜ਼ਦੂਰ ਲਹਿਰ ਓਡੀ ਵੱਡੀ ਮਾਤਰਾ 'ਚ ਨਹੀਂ ਹੈ, ਠੀਕ ਹੈ, ਜਿਹਦੇ ਕਰਕੇ ਸੀਨ ਤੇ ਨਹੀਂ ਆਏ। ਠੀਕ ਆ, ਜਾਂ ਮਜ਼ਦੂਰਾਂ ਦੀਆਂ ਇਹ 'ਚ ਕੁਝ ਪ੍ਰੋਬਲਮ, ਜਿਹੜੀਆਂ ਪਰੇਸ਼ਾਨੀਆਂ ਵੀ, ਦਿੱਕਤਾਂ ਵੀ ਆ, ਕਿਉਂਕਿ ਇੱਕ ਤਾਂ ਮਜ਼ਦੂਰ ਵਿਚਾਰੇ ਓਨੇ ਪੜ੍ਹੇ ਲਿਖੇ ਨਹੀਂ ਹੈਗੇ। ਠੀਕ ਆ, ਜਿਹੜਾ ਪੜ੍ਹਿਆ ਲਿਖਿਆ ਤਬਕਾ ਹੈ ਮਜ਼ਦੂਰਾਂ 'ਚੋਂ, ਉਹ ਉਹਨਾਂ ਨੂੰ ਕੁਝ ਦੱਸ ਕੇ ਨਹੀਂ ਰਾਜੀ। ਜਿੱਥੇ ਆਰਥਿਕ ਪਾੜਾ ਘੱਟ ਆ, ਉੱਥੇ ਜਾਤੀ ਪਾੜਾ ਵੀ ਘੱਟ ਹੋਊਗਾ, ਕਿਉਂਕਿ ਇਹ ਆਰਥਿਕਤਾ ਦੇ ਨਾਲ ਵੀ ਜੁੜੀ ਹੋਈ ਗੱਲ ਆ। ਠੀਕ ਆ, ਬਹੁਤ ਸਾਰੇ ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਜਿਹੜੇ ਮਜ਼ਦੂਰ ਘਰਾਂ ਚੋਂ ਜਿਹੜੇ ਖੇਤੀ ਕਰਦੇ ਆ, ਚਾਹੇ ਉਹ ਠੇਕੇ ਤੇ ਹੀ ਕਰਦੇ ਹੋਣ, ਉਹਨਾਂ ਨਾਲ ਵਿਤਕਰਾ ਉਸ ਲੈਵਲ ਤੇ ਨਹੀਂ ਹੁੰਦਾ। ਠੀਕ ਆ, ਜਿਹੜੀਆਂ ਮਜ਼ਦੂਰ ਬੀਬੀਆਂ ਕੂੜਾ ਸੁੱਟਦੀਆਂ ਘਰਾਂ ਦੇ ਵਿੱਚ ਜਾਂ ਸੀਰੀ ਲੱਗੇ ਹੋਏ ਆ, ਉਹਨਾਂ ਨਾਲ ਵਿਤਕਰਾ ਵੱਧ ਹੁੰਦਾ। ਇੱਥੇ ਲੈਂਡ ਸੀਲਿੰਗ ਐਕਟ ਬਣਿਆ ਹੋਇਆ 1972 ਦਾ ਜੀ, ਉਹ ਲਾਗੂ ਹੋਵੇ। ਠੀਕ ਆ, ਇੱਥੇ ਜਿਹੜੇ ਪੈਦਾਵਾਰ ਦੇ ਸਾਧਨ ਆ, ਇੱਥੇ ਮੇਨਲੀ ਸਾਧਨ ਆ ਜ਼ਮੀਨ ਜੀ। ਜੇ ਜ਼ਮੀਨ ਦੀ ਬਰਾਬਰ ਵੰਡ ਹੁੰਦੀ ਆ, ਠੀਕ ਆ, ਜਿਹੜੇ ਪੈਦਾਵਾਰ ਤੋਂ ਸਾਧਨਾਂ ਤੋਂ ਵਿਹੂਣੇ ਬੰਦੇ ਆ, ਜਿਨ੍ਹਾਂ ਕੋਲੇ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ, ਜੇ ਉਹਨਾਂ ਨੂੰ ਵੀ ਜ਼ਮੀਨ ਮਿਲੇ ਤੇ ਬਰਾਬਰ ਹੋ ਸਕਦੇ ਆ।
ਅੱਜ 1 ਮਈ ਤੇ ਸੰਸਾਰ ਪੱਧਰ ਦੇ ਉੱਤੇ ਮਜ਼ਦੂਰ ਦਿਹਾੜਾ ਜਿਹੜਾ ਉਹ ਮਨਾਇਆ ਜਾਂਦਾ ਹੈਗਾ।
ਪਰ ਜਿੰਨੇ ਵੀ ਦਿਹਾੜੇ ਮਨਾਏ ਜਾਂਦੇ ਆ, ਉਹਨਾਂ ਦਿਹਾੜਿਆਂ ਦੇ ਪਿੱਛੇ ਕੋਈ ਨਾ ਕੋਈ ਇਤਿਹਾਸ ਹੁੰਦਾ, ਕਿਉਂਕਿ ਕੋਈ ਵੀ ਦਿਹਾੜਾ ਜਿਹੜਾ ਉਹ ਐਵੇਂ ਨਹੀਂ ਮਨਾਇਆ ਜਾਂਦਾ ਹੈਗਾ। ਬਾਕੀ ਮਜ਼ਦੂਰਾਂ ਨੂੰ ਸਮਰਪਿਤ ਇਹ ਦਿਹਾੜਾ ਹੈਗਾ, ਕਿਤੇ ਨਾ ਕਿਤੇ ਮਜ਼ਦੂਰਾਂ ਦੇ ਨਾਲ ਇਸ ਦੀ ਇਤਿਹਾਸਕ ਕੜੀ ਵੀ ਕੋਈ ਨਾ ਕੋਈ ਜੁੜੀ ਹੋਵੇਗੀ। ਬਾਕੀ ਇਹ ਦਿਹਾੜਾ ਜਿਹੜਾ ਸਾਨੂੰ ਕੋਈ ਨਾ ਕੋਈ ਪ੍ਰੇਰਨਾ ਵੀ ਦਿੰਦਾ ਹੋਊਗਾ। ਇਹ ਦਿਹਾੜਾ ਮਨਾਇਆ ਕਿਉਂ ਜਾਂਦਾ? ਇਹ ਦਿਹਾੜਾ ਮਨਾਉਣ ਦੇ ਪਿੱਛੇ ਆ ਜਿਹੜਾ ਇਤਿਹਾਸ ਕੀ ਆ? ਇਸ ਦਿਹਾੜੇ ਤੋਂ ਸਾਨੂੰ ਪ੍ਰੇਰਨਾ ਕੀ ਮਿਲਦੀ ਹੈਗੀ ਆ? ਇਹ ਤਿੰਨ ਮੁੱਖ ਤੌਰ ਦੇ ਉੱਤੇ ਮੋਟੇ-ਮੋਟੇ ਸਾਡੇ ਸਵਾਲ ਹੋਣਗੇ। ਇਹਨਾਂ ਸਵਾਲਾਂ ਦੇ ਜਵਾਬ ਖੋਜਣ ਦੇ ਲਈ ਅੱਜ ਅਸੀਂ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾਈ ਆਗੂ ਲਖਵੰਤ ਕਿਰਤੀ ਜੀ ਕੋਲ ਪਹੁੰਚੇ ਆ। ਲੰਬੇ ਸਮੇਂ ਤੋਂ ਇਹ ਮਜ਼ਦੂਰਾਂ ਦੇ ਮੰਗਾਂ ਮਸਲੇ ਆ ਜਿਹੜੇ ਉਹ ਉਠਾ ਰਹੇ ਹੈਗੇ ਆ। ਪਿਛਲੇ ਦਿਨੀਂ ਜਦੋਂ ਮਜ਼ਦੂਰਾਂ ਨੇ ਰੇਲਾਂ ਰੋਕੀਆਂ ਸੀਗੀਆਂ, ਵੱਡਾ ਪ੍ਰਦਰਸ਼ਨ ਕੀਤਾ ਤੇ ਉਸ ਰੇਲ ਰੋਕੋ ਅੰਦੋਲਨ ਦੇ ਦੌਰਾਨ ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਸੀਗੀ। ਬਾਕੀ ਲੰਬੇ ਸਮੇਂ ਤੋਂ ਇਹ ਮਜ਼ਦੂਰ ਘੋਲ ਲੜ ਰਹੇ ਹੈਗੇ ਆ, ਮਜ਼ਦੂਰਾਂ ਦੇ ਮੰਗਾਂ ਮਸਲੇ ਆ ਜਿਹੜੇ ਉਹਨਾਂ ਤੋਂ ਬਾਖੂਬੀ ਵਾਕਿਫ ਆ ਤੇ ਇਤਿਹਾਸ ਵੀ ਪੜ੍ਹਦੇ ਰਹਿੰਦੇ, ਸਮੇਂ-ਸਮੇਂ ਦੇ ਉੱਤੇ ਲਿਟਰੇਚਰ ਵੀ ਪੜ੍ਹਦੇ ਰਹਿੰਦੇ ਆ। ਆਪਾਂ ਉਹਨਾਂ ਦਾ ਸਵਾਗਤ ਕਰਾਂਗੇ। ਸਵਾਗਤ ਹੈ ਬਾਈ ਜੀ।
ਧੰਨਵਾਦ ਜੀ ਮੌੜ ਸਾਹਿਬ, ਬਹੁਤ ਬਹੁਤ ਧੰਨਵਾਦ।
ਅੱਛਾ ਬਾਈ ਜੀ, ਅੱਜ ਮਜ਼ਦੂਰ ਦਿਵਸ ਆ, 1 ਮਈ ਹੈਗਾ, ਸੰਸਾਰ ਪੱਧਰ ਦੇ ਉੱਤੇ ਇਹ ਦਿਹਾੜਾ ਮਨਾਇਆ ਜਾਂਦਾ ਹੈ।
ਬਿਲਕੁਲ।
ਸਾਨੂੰ ਪਹਿਲਾਂ ਤਾਂ ਇਹ ਦੱਸਿਓ ਕਿ ਇਹ ਦਿਹਾੜਾ ਜਿਹੜਾ ਇਹਦਾ ਇਤਿਹਾਸ ਕੀ ਆ, ਹਿਸਟਰੀ ਕੀ ਹੈ ਇਹਦੀ?
ਦੇਖੋ, ਇਹ ਜਿਹੜਾ ਦਿਹਾੜਾ ਪੂਰੇ ਵਿਸ਼ਵ ਭਰ ਦੇ ਵਿੱਚ ਕਿਰਤੀ ਕਾਮਿਆਂ ਦੀ ਜਿਹੜੀ ਕਿਰਤ ਆ ਉਹਨੂੰ ਜਿਹੜਾ ਪ੍ਰਣਾਇਆ ਹੋਇਆ, ਪਰ ਇਹਦੇ ਪਿੱਛੇ ਕੁਝ ਕਾਰਨ ਕੰਮ ਕਰਦੇ ਆ।
ਜੀ
ਇਹਦਾ ਬਹੁਤ ਵੱਡਾ ਇੱਕ ਜਿਹੜਾ ਸੂਹਾ ਇਤਿਹਾਸ ਹੈ ਇਹਦਾ, ਉਹ ਇਹ ਆ ਕਿ 1886 ਦੇ ਵਿੱਚ 1 ਮਈ ਵਾਲੇ ਦਿਨ ਮਜ਼ਦੂਰਾਂ ਦੀ 8 ਘੰਟੇ ਦਿਹਾੜੀ ਦੀ ਮੰਗ ਨੂੰ ਲੈ ਕੇ ਜਿਹੜਾ ਹੜਤਾਲ ਦਾ ਸੱਦਾ ਦਿੱਤਾ ਗਿਆ। ਉਸ ਹੜਤਾਲ ਨੂੰ ਸਫਲ ਬਣਾਉਣ ਦੇ ਲਈ ਮਜ਼ਦੂਰਾਂ ਨੇ ਜਿਹੜਾ ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਹੇ ਮਾਰਕੀਟ 'ਚ ਇਕੱਠ ਕੀਤਾ। ਉਹ ਇਕੱਠ ਨੂੰ ਜਿਹੜਾ ਕਾਬੂ ਕਰਨ ਦੇ ਲਈ, ਉਹ ਰੋਹ ਨੂੰ ਕੁਚਲਣ ਦੇ ਲਈ ਉੱਥੋਂ ਦੀ ਸਰਕਾਰ ਤੇ ਸਰਮਾਏਦਾਰਾਂ ਦੀ ਸ਼ਹਿ ਤੇ ਪੁਲਿਸ ਵੱਲੋਂ ਜਿਹੜਾ ਉਹਨਾਂ ਮਜ਼ਦੂਰਾਂ ਤੇ ਗੋਲੀਬਾਰੀ ਕੀਤੀ ਗਈ, ਗੋਲੀਆਂ ਚਲਾਈਆਂ ਗਈਆਂ। ਉਹ 'ਚ ਬਹੁਤ ਸਾਰੇ ਮਜ਼ਦੂਰ ਸ਼ਹੀਦ ਹੋਏ, ਬਹੁਤ ਸਾਰੇ ਜ਼ਖਮੀ ਹੋਏ। ਉਸ ਜਿਹੜਾ ਅੰਦੋਲਨ ਦੇ ਦੌਰਾਨ ਬਹੁਤ ਸਾਰੇ ਬੱਚੇ ਵੀ ਉਸ ਜਿਹੜਾ ਇਸ ਅੰਦੋਲਨ ਦੀ ਭੇਟ ਚੜ੍ਹੇ ਸੋ ਇਸ ਕਰਕੇ ਪੂਰੇ ਵਿਸ਼ਵ ਦੇ ਵਿੱਚ ਇਹ ਜਿਹੜਾ ਅੰਦੋਲਨ ਆ ਉਹ ਇੱਕ ਮਿਸਾਲ ਬਣ ਕੇ ਉੱਭਰਿਆ ਤੇ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹਨੇ 8 ਘੰਟੇ ਦਿਹਾੜੀ ਦੀ ਮੰਗ ਨੂੰ ਜਿਹੜਾ ਉਭਾਰਿਆ।
ਜੀ।
ਇਸ ਕਰਕੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਇਹ ਜਿਹੜਾ ਮਨਾਇਆ ਜਾਂਦਾ ਹੈਗਾ।
ਜੀ।
ਜਦੋਂ ਅਸੀਂ ਇਹਦੇ ਇਤਿਹਾਸ ਦੀ ਗੱਲ ਕਰਦੇ ਹਾਂ, ਤੁਸੀਂ ਦੇਖੋ ਕਿ ਭਾਈ ਜਿਹੜਾ ਇਹ ਇੱਕ ਵਿਗਿਆਨਕ ਦ੍ਰਿਸ਼ਟੀਕੋਣ ਤੋਂ ਜੇ ਆਪਾਂ ਸਮਾਜ ਨੂੰ ਦੇਖੀਏ ਤਾਂ ਬਹੁਤ ਸਾਰੇ ਪੜਾਵਾਂ 'ਚੋਂ ਇਹ ਸਮਾਜ ਲੰਘਿਆ। ਮਨੁੱਖ ਜੰਗਲਾਂ 'ਚ ਸੀ, ਮੁੱਢਲਾ ਜਿਹੜਾ ਸਾਮਵਾਦ, ਉਸ ਤੋਂ ਅੱਗੇ ਗੁਲਾਮਦਾਰੀ, ਉਸ ਤੋਂ ਅੱਗੇ ਜ਼ਗੀਰਦਾਰੀ ਤੇ ਉਸ ਤੋਂ ਅੱਗੇ ਜ਼ਗੀਰਦਾਰੀ ਤੋਂ ਅਗਲਾ ਪੜਾਅ ਸੀ ਜਿਹੜਾ ਸਨਅਤੀ ਜਿਹੜਾ ਇਨਕਲਾਬ ਆ। ਜਦੋਂ ਸਨਅਤੀ ਇਨਕਲਾਬ ਹੁੰਦਾ ਤੇ ਮਜ਼ਦੂਰ ਜਿਹੜੇ ਵੱਡੀ ਗਿਣਤੀ ਆ ਉਹ ਸਨਅਤਾਂ ਵੱਲ, ਉਹ ਖੇਤਾਂ ਤੋਂ ਸਨਅਤਾਂ ਵੱਲ ਕੂਚ ਕਰਦੇ ਆ। ਇਸ ਦੌਰਾਨ ਜਿਹੜੀ ਸਰਮਾਏਦਾਰੀ, ਜਿਹੜੀ ਸਨਅਤਾਂ ਦੀ ਮਾਲਕ ਜਮਾਤ ਸੀ, ਉਹਨੇ ਮਜ਼ਦੂਰਾਂ ਦੀ ਲੁੱਟ ਜਿਹੜੀ ਉਹ ਵਧਾਤੀ। ਮਜ਼ਦੂਰਾਂ ਤੋਂ ਜਿਹੜਾ 12-12, 16-16, 18-18 ਘੰਟੇ ਉਹ ਕੰਮ ਲਿਆ ਜਾਂਦਾ ਸੀ, ਬਹੁਤ ਮਾੜੀਆਂ ਹਾਲਤਾਂ ਦੇ ਵਿੱਚ, ਬਿਨਾਂ ਕਿਸੇ ਸਹੂਲਤ ਦੇ, ਠੀਕ ਆ, ਤੇ ਨਿਗੁਣੀਆਂ ਜਿਹੀਆਂ ਤਨਖਾਹਾਂ ਤੇ ਉਹ ਮਜ਼ਦੂਰਾਂ ਤੋਂ ਲਗਾਤਾਰ ਕੰਮ ਲਿਆ ਜਾਂਦਾ ਸੀ। ਇਸ ਦੇ ਖਿਲਾਫ ਲਗਭਗ 1850 ਦਾ ਸਾਰਾ ਦਹਾਕਾ ਜਿਹੜੀਆਂ ਟ੍ਰੇਡ ਜਥੇਬੰਦੀਆਂ ਬਣੀਆਂ, ਮਜ਼ਦੂਰਾਂ ਦੀਆਂ ਆਰਗੇਨਾਈਜੇਸ਼ਨਾਂ ਬਣੀਆਂ ਤੇ ਉਹਨਾਂ ਨੇ 1850 ਦਾ ਸਾਰਾ ਦਹਾਕਾ ਇਸ ਗੱਲ ਤੇ ਲਾਇਆ ਕਿ ਭਾਈ ਜਿਹੜਾ ਮਜ਼ਦੂਰ ਦੀ ਦਿਹਾੜੀ ਦਾ ਸਮਾਂ ਉਹ ਤੈਅ ਹੋਣਾ ਚਾਹੀਦਾ। ਪਰ ਜਿਹੜਾ 1960 ਤੱਕ ਉਹਨਾਂ ਨੇ ਸੰਘਰਸ਼ ਕਰਕੇ, ਆਪਣੀਆਂ ਮੰਗਾਂ ਉਛਾਲ ਕੇ ਜਿਹੜਾ ਇਹ 8 ਘੰਟਿਆਂ ਦਾ ਕੰਮ ਦੀ ਦਿਹਾੜੀ ਦੀ ਜਿਹੜੀ ਉਹ ਪ੍ਰਪੋਜ਼ਲ ਸਰਕਾਰ ਅੱਗੇ ਰੱਖੀ ਸੀ, ਉਹ ਮੰਨ ਲਈ ਗਈ ਤੇ 1860 'ਚ ਇਹਦਾ ਕਾਨੂੰਨ ਬਣ ਗਿਆ। ਪਰ ਹੁਣ ਦਿੱਕਤ ਇਹ ਸੀ ਕਿ ਕਾਨੂੰਨ ਤਾਂ ਬਣ ਗਿਆ, ਪਰ ਇਹਨੂੰ ਲਾਗੂ ਕਿਵੇਂ ਹੋਣਾ ਸੀ?
ਜੀ।
ਇਸ ਗੱਲ ਤੇ ਲਗਾਤਾਰ ਜਿਹੜੀ ਸਟਰਗਲ ਉਹ ਚੱਲਦੀ ਰਹੀ, ਕਈ ਸਾਲ ਰੇੜਕਾ ਪੈਂਦਾ ਰਿਹਾ ਤੇ ਜਿਹੜੀ 1884 ਦੇ ਵਿੱਚ ਇੱਕ ਜਿਹੜੀ ਲੇਬਰਸ ਦੀ ਜਿਹੜੀ ਕਾਨਫਰੰਸ ਹੋਈ, ਉਹਦੇ ਵਿੱਚ ਉਹਨਾਂ ਨੇ ਇਹ ਜਿਹੜਾ ਹੜਤਾਲਾਂ ਨੂੰ ਜ਼ੋਰ ਦੇਣਾ ਸ਼ੁਰੂ ਕੀਤਾ ਤੇ ਜਿਹੜਾ 1886 ਦੇ ਵਿੱਚ 1 ਮਈ ਨੂੰ ਜਿਹੜੀ ਪਹਿਲੀ ਹੜਤਾਲ ਦਾ ਜਿਹੜਾ ਸੱਦਾ ਦਿੱਤਾ ਗਿਆ, ਉਹ 'ਚ ਪੂਰੇ ਮੁਲਕ ਭਰ ਦੀਆਂ 12,000 ਫੈਕਟਰੀਆਂ ਦੇ ਵਿੱਚੋਂ ਲਗਭਗ 3.5 ਲੱਖ ਮਜ਼ਦੂਰਾਂ ਨੇ ਉਸ ਹੜਤਾਲ ਦੇ ਵਿੱਚ ਪਰਿਵਾਰਾਂ ਸਮੇਤ ਹਿੱਸਾ ਲਿਆ। ਇਸੇ ਹੜਤਾਲ ਦੇ ਵਿੱਚ ਜਿਹੜੀ ਉਹ ਗੋਲੀ ਚੱਲਦੀ ਆ ਤੇ ਇਹ ਸਾਰਾ ਘਟਨਾਕ੍ਰਮ ਉਹ ਵਾਪਰਦਾ ਗਾ।
ਜੀ।
ਹਾਂਜੀ।
ਅੱਛਾ ਬਾਈ ਜੀ, ਗੱਲ 8 ਘੰਟੇ ਲੇਬਰ ਦੀ ਆਪਾਂ ਕੀਤੀ ਹੈਗੀ, ਹੈ ਨਾ? ਲੰਬਾ ਸਮਾਂ ਇਹਦਾ ਵੀ ਇਤਿਹਾਸ ਆ, ਪਰ ਭਾਰਤ ਦੇ ਵਿੱਚ ਵੀ ਕਹਿ ਰਹੇ ਹੈਗੇ ਆ ਕਿ ਪੰਜਾਬ ਦੇ ਵਿੱਚ ਵੀ ਆ ਜਿਹੜੀ 8 ਘੰਟੇ ਲੇਬਰ ਹੈਗੀ ਆ।
ਜੀ।
ਭਾਰਤ ਦੇ ਵਿੱਚ ਕਦੋਂ ਕੁ ਤੋਂ ਆ ਜਿਹੜਾ, ਕਿਉਂਕਿ ਅਮਰੀਕਾ ਦੇ ਸ਼ਹਿਰ ਦੀ ਤੁਸੀਂ ਗੱਲ ਕੀਤੀ, ਉਹ ਹੌਲੀ ਹੌਲੀ ਉਹ ਭਾਰਤ ਤੀਕ ਵੀ ਆਈ ਹੋਊਗੀ ਉਹ ਗੱਲਬਾਤ।
ਜੀ, ਬਿਲਕੁਲ।
ਭਾਰਤ ਦੇ ਉੱਤੇ ਇਸ ਚੀਜ਼ ਦਾ ਜਿਹੜਾ ਕਿੰਨਾ ਕੁ ਇਫੈਕਟ ਪਿਆ ਹੈਗਾ, ਸਾਡੇ ਦੇਸ਼ ਦੇ ਉੱਤੇ ਇਸ ਚੀਜ਼ ਦਾ ਕਿੰਨਾ ਕੁ ਪ੍ਰਭਾਵ ਪਿਆ ਹੈਗਾ?
ਦੇਖੋ ਮੌੜ ਸਾਹਿਬ, ਇਸ ਘਟਨਾ ਨੇ ਪੂਰੇ ਗਲੋਬਲ ਤੇ ਹਲਚਲ ਪੈਦਾ ਕੀਤੀ।
ਜੀ।
ਪੂਰਾ ਗਲੋਬ ਇਸ ਚੀਜ਼ ਨੇ ਹਿਲਾਇਆ, ਪੂਰੇ ਵਿਸ਼ਵ ਦੇ ਵਿੱਚ ਇਸ ਇਹ ਗੱਲ ਆ ਉਹ ਸੀਣ ਤੇ ਆਈ ਕਿ ਭਾਈ ਮਜ਼ਦੂਰ ਦੀ ਦਿਹਾੜੀ ਦਾ ਸਮਾਂ ਤੈਅ ਹੋਣਾ ਚਾਹੀਦਾ। ਇਸ ਧਰਤੀ ਦੇ ਇੱਕ ਸਿਰੇ ਤੋਂ ਗੱਲ ਸ਼ੁਰੂ ਹੋਈ ਤੇ ਦੂਜੇ ਸਿਰੇ ਤੱਕ ਪਹੁੰਚੀ ਤੇ ਦੂਜੇ ਸਿਰਿਆਂ ਤੇ ਵੀ ਉਹ ਜਿਹੜੀ ਇਸ ਗੱਲ ਤੇ ਰੌਲਾ ਪਿਆ। ਪਰ ਜਦੋਂ ਅਸੀਂ ਭਾਰਤ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਅਸੀਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਮੁੱਢਲਾ ਸਾਮਵਾਦ, ਗੁਲਾਮਦਾਰੀ, ਜ਼ਗੀਰਦਾਰੀ, ਉਸ ਤੋਂ ਅਗਲਾ ਪੜਾਅ ਸੀ ਸਨਅਤੀ ਇਨਕਲਾਬ। ਪਰ ਇੱਥੇ ਅੰਗਰੇਜ਼ਾਂ ਦੇ ਰਾਜ ਕਾਰਨ ਜਿਹੜਾ ਸਨਅਤੀ ਇਨਕਲਾਬ ਹੋਣਾ ਸੀ, ਉਹਦਾ ਕੁੱਖ 'ਚ ਹੀ ਕਤਲ ਕਰ ਦਿੱਤਾ ਗਿਆ। ਸਨਅਤੀ ਇਨਕਲਾਬ ਦੀ ਹੋ ਗਈ ਭਰੂਣ ਹੱਤਿਆ। ਇੱਥੇ ਸਨਅਤੀ ਇਨਕਲਾਬ ਹੁੰਦਾ ਤਾਂ ਇਹਦਾ ਮਿਸਾਲੀ ਤੌਰ ਤੇ ਇਹਦਾ ਪ੍ਰਭਾਵ ਪੈਣਾ ਸੀ ਸ਼ਿਕਾਗੋ ਵਾਲੀ ਘਟਨਾ ਦਾ। ਪਰ ਇਹਦਾ ਓਨਾ ਪ੍ਰਭਾਵ ਇੱਥੇ ਜਿਹੜਾ ਉਹ ਨਹੀਂ ਪਿਆ, ਕਿਉਂਕਿ ਸਨਅਤ ਇੱਥੇ ਵਿਕਸਿਤ ਨਹੀਂ ਹੋਈ। ਇਹਦੇ ਨਾਲ ਹੀ ਜਦੋਂ ਇੱਥੇ ਕਮਿਊਨਿਸਟ ਹਲਕਿਆਂ ਦਾ ਜਿਹੜਾ ਪ੍ਰਭਾਵ ਵੱਧਦਾ, ਉਦੋਂ 1923 ਦੇ ਵਿੱਚ ਮਦਰਾਸ ਦੇ ਵਿੱਚ ਇੱਕ ਜਿਹੜੀ ਮਜ਼ਦੂਰ ਕਿਸਾਨ ਜਿਹੜੀ ਪਾਰਟੀ ਸੀਗੀ, ਉਹਦੀ ਕਾਨਫਰੰਸ ਹੁੰਦੀ ਆ। ਉੱਥੇ ਮਜ਼ਦੂਰ ਕਿਸਾਨਾਂ ਦੀ ਜਿਹੜੀ ਕਾਨਫਰੰਸ ਦੇ ਵਿੱਚ ਉਹ ਐਲਾਨ ਕੀਤਾ ਜਾਂਦਾ ਕਿ 1 ਮਈ ਦਾ ਦਿਹਾੜਾ ਉਹ ਜਿਹੜਾ ਭਾਰਤ ਭਰ ਦੇ ਵਿੱਚ ਮਜ਼ਦੂਰ ਦਿਵਸ ਦੇ ਤੌਰ ਤੇ ਉਹ ਮਨਾਇਆ ਜਾਊਗਾ। ਉਦੋਂ ਤੋਂ ਲੈ ਕੇ ਜਿਹੜਾ ਭਾਰਤ ਦੇ ਵਿੱਚ ਇਹ ਜਿਹੜਾ ਮਨਾਇਆ ਜਾਂਦਾ, ਪਰ ਇਹ ਮਨਾਇਆ ਜ਼ਰੂਰ ਜਾਂਦਾ। ਠੀਕ ਆ, ਪਿਛਲੇ ਸਾਲ ਤੋਂ ਛੁੱਟੀ ਵੀ ਹੁੰਦੀ ਆ। ਪਰ ਕੀ ਇਸ ਛੁੱਟੀ ਦਾ ਆਮ ਮਜ਼ਦੂਰ ਨੂੰ ਲਾਭ ਹੈ? ਇਹਦਾ ਕੋਈ ਲਾਭ ਨਹੀਂ। ਹੋਰ ਤਾਂ ਹੋਰ ਇੱਥੇ ਮਜ਼ਦੂਰ ਦਾ ਨਿਖੇੜਾ ਇਸ ਤਰ੍ਹਾਂ ਕੀਤਾ ਹੋਇਆ। ਠੀਕ ਆ, ਜਦੋਂ ਕਿ ਅਸੀਂ ਜੇ ਪੜ੍ਹਦੇ ਆਂ ਇਹਦੀ ਮਜ਼ਦੂਰ ਦੀ ਪਰਿਭਾਸ਼ਾ ਡੂੰਘਾਈ ਨਾਲ ਪੜ੍ਹੀਏ ਤਾਂ ਮਜ਼ਦੂਰ ਦੀ ਪਰਿਭਾਸ਼ਾ ਇਹ ਆ ਕਿ ਜਿਹੜਾ ਬੰਦਾ ਕਿਸੇ ਦੇ ਅਧੀਨ ਕੰਮ ਕਰਦਾ ਤੇ ਉਹ ਆਪਦੇ ਕੀਤੇ ਕੰਮ ਦੇ ਪੈਸੇ ਲੈਂਦਾ, ਉਹ ਹਰ ਬੰਦਾ ਮਜ਼ਦੂਰ ਆ ਪਰ ਇੱਥੇ ਬਹੁਤ ਸਾਰੇ ਜਿਹੜੇ ਹਲਕੇ ਆ, ਉਹ ਆਪਣੇ ਆਪ ਨੂੰ ਮਜ਼ਦੂਰਾਂ 'ਚ ਗਿਣਦੇ ਨਹੀਂ, ਪਰ ਕੰਮ ਉਹਨਾਂ ਤੋਂ ਵੀ ਲਿਆ ਜਾ ਰਿਹਾ ਡਬਲ।
ਜੀ।
ਹੁਣ ਤੁਸੀਂ ਦੇਖੋ, 1990 ਦੇ ਦਹਾਕੇ ਤੱਕ ਲਗਭਗ ਬਿਜਲੀ ਕਾਮਿਆਂ ਦੀ ਗਿਣਤੀ 1.5 ਲੱਖ ਦੇ ਕਰੀਬ ਸੀ, ਪਰ ਹੁਣ ਜਿਹੜੀ ਉਹ ਘਟ ਕੇ ਜਿਹੜੀ ਉਹ 50,000 ਰਹਿ ਗਈ ਆ। ਤੇ ਕੀ ਭਾਈ ਖਪਤ ਸਗੋਂ ਵਧੀ ਆ, ਇਸ ਕਰਕੇ ਉਹ ਕਾਮੇ ਵਧਣੇ ਚਾਹੀਦੇ ਸੀ, ਪਰ ਉਹ ਕਾਮੇ ਘਟੇ ਆ ਤੇ ਉਹਨਾਂ ਕਾਮਿਆਂ ਤੋਂ ਉਹਨਾਂ ਨੂੰ ਬਈ ਰਾਤ ਨੂੰ ਵੀ ਠਾ ਠਾ ਕੇ ਕੰਮ ਤੇ ਲਿਜਾਂਦੇ ਅਗਲੇ। ਠੀਕ ਆ, ਇਸ ਕਰਕੇ ਉਹ ਵੀ ਮਜ਼ਦੂਰਾਂ 'ਚ ਸ਼ਾਮਲ ਆ। ਠੀਕ ਆ, ਹਰ ਵਰਗ ਜਿਹੜਾ ਆਪਦੇ ਕੀਤੇ ਕੰਮ ਦੀ ਤਨਖਾਹ ਲੈਂਦਾ, ਕਿਸੇ ਦੇ ਅਧੀਨ ਕੰਮ ਕਰਦਾ, ਕਿਸੇ ਅਦਾਰੇ 'ਚ ਕੰਮ ਕਰਦਾ, ਉਹ ਹਰ ਬੰਦਾ ਮਜ਼ਦੂਰ ਆ ਇਸ ਕਰਕੇ ਉਹਨਾਂ ਸਾਰਿਆਂ ਨੂੰ ਇਸ ਲਈ ਲਾਮਬੰਦ ਹੋ ਕੇ ਇਕੱਠੇ ਹੋਣਾ ਚਾਹੀਦਾ।
ਜੀ।
ਜਿਹੜੀ ਗੱਲ ਅਸੀਂ ਭਾਰਤ 'ਚ ਇਸ ਦਿਵਸ ਦੀ ਗੱਲ ਕਰਦੇ ਹਾਂ ਕਿ ਭਾਈ ਛੁੱਟੀ ਦਾ ਐਲਾਨ ਤਾਂ ਹੋ ਗਿਆ, ਪਰ ਕੀ ਆਮ ਬੰਦੇ ਨੂੰ ਇਹਦਾ ਫਾਇਦਾ ਮਿਲਦਾ? ਨਹੀਂ ਮਿਲਦਾ, ਇਹਦਾ ਕੋਈ ਫਾਇਦਾ ਨਹੀਂ। ਤੁਸੀਂ ਦੇਖੋ, ਵਾਢੀ ਦਾ ਸੀਜ਼ਨ ਜ਼ੋਰਾਂ ਤੇ ਆ ਤੂੜੀ ਦੀ ਸੰਭਾਈ ਦਾ ਕੰਮ ਚੱਲ ਰਿਹਾ, ਮੰਡੀਆਂ 'ਚ ਕੰਮ ਚੱਲ ਰਿਹਾ, ਠੀਕ ਆ, ਵਾਢੀ ਦਾ ਕੰਮ ਚੱਲ ਰਿਹਾ।
ਜੀ,
ਹੁਣ ਜਿਹੜੇ ਬੰਦੇ ਮਸ਼ੀਨਾਂ ਤੇ ਡਰਾਈਵ ਕਰਦੇ ਆ, ਜਿਹੜੇ ਵਾਢੀ 'ਚ ਲੱਗੇ ਹੋਏ ਆ, ਕੀ ਬਾਈ ਉਹ ਮਜ਼ਦੂਰ ਨਹੀਂ? ਉਹਨਾਂ ਨੂੰ ਤਾਂ ਕੋਈ ਛੁੱਟੀ ਨਹੀਂ। ਉਹ ਤਾਂ ਦਿਨ ਚੜ੍ਹਦੇ ਤੋਂ ਪਹਿਲਾਂ ਜਾ ਵੜਦੇ ਆ ਤੇ ਦਿਨ ਛਿਪਣ ਤੋਂ ਕਿਤੋਂ ਬਾਅਦ ਆਉਂਦੇ ਆ ਉਹ।
ਠੀਕ ਆ, ਉਹ ਤਾਂ ਅੱਜ ਵੀ 18-18 ਘੰਟੇ ਕੰਮ ਕਰ ਰਹੇ ਆ। ਠੀਕ ਆ, ਮੰਡੀਆਂ 'ਚ ਮਜ਼ਦੂਰ ਬੈਠੇ ਆ, ਉਹ ਤਾਂ ਅੱਜ ਵੀ 16-16, 18-18 ਘੰਟੇ ਕੰਮ ਕਰ ਰਹੇ ਆ। ਠੀਕ ਆ, ਅੱਗੇ ਝੋਨੇ ਦੀ ਫਸਲ ਆਉਣੀ ਆ, ਉਹ ਤਾਂ ਅੱਜ ਵੀ 16-16, 18-18 ਘੰਟੇ ਕੰਮ ਕਰ ਰਹੇ ਆ। ਤੇ ਇਹਦੇ ਨਾਲ ਹੀ ਹੋਰ ਤਾਂ ਹੋਰ ਐਡੀ ਬੇਸ਼ਰਮੀ ਦੀ ਗੱਲ ਪੰਜਾਬ 'ਚ ਹੀ ਇਹ ਵਾਪਰੀ ਆ ਕਿ ਜਿਹੜਾ ਪੰਜਾਬ ਤੇ ਉਹ ਤਿੰਨ ਚਾਰ ਸੂਬੇ ਹੋਰ ਆ, ਗੁਜਰਾਤ, ਰਾਜਸਥਾਨ ਤੇ ਹਿਮਾਚਲ, ਇਹਨਾਂ ਚਾਰ ਸੂਬਿਆਂ ਦੇ ਵਿੱਚ ਜਿਹੜਾ ਫੈਕਟਰੀ ਐਕਟ 1948 ਬਣਿਆ ਹੋਇਆ ਸੀ, ਉਹਦੇ 'ਚ ਸੋਧ ਕਰਕੇ 12 ਘੰਟੇ ਕੰਮ ਦੀ ਜਿਹੜੀ ਉਹ ਪ੍ਰੋਵੀਜ਼ਨ ਲੈ ਕੇ ਆਏ ਆ।
ਜੋ ਨਵੇਂ ਲੇਬਰ ਲਾਅ ਦੀ ਗੱਲ ਕਰ ਰਹੇ ਹੋ ਉਹ ਬਈ?
ਨਹੀਂ, ਇਹ ਲੇਬਰ ਲਾਅ ਵੱਖਰੀ ਆ।
ਅੱਛਾ।
ਜਿਹੜਾ 12 ਘੰਟਿਆਂ ਦਾ ਜਿਹੜਾ ਕਾਨੂੰਨ ਬਣਿਆ ਹੋਇਆ ਸੀ, ਉਹ ਇਹ ਵੱਖਰੇ ਤੌਰ ਤੇ ਇੱਕ, ਇਹ ਸਿਰਫ ਹੋਇਆ ਪੰਜਾਬ, ਹਿਮਾਚਲ, ਰਾਜਸਥਾਨ ਤੇ ਗੁਜਰਾਤ।
ਅੱਛਾ।
ਇਹਨਾਂ ਜਿਹੜਾ ਸੂਬਿਆਂ ਦੇ ਵਿੱਚ ਹਲੇ ਇਹ ਹੋਇਆ। ਪਿਛਲੇ ਦਿਨੀਂ ਮਾਨ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ। ਠੀਕ ਆ, ਬਹੁਤ ਸਾਰੇ ਇਹਦਾ ਵਿਰੋਧ ਵੀ ਹੋਇਆ ਕਿ ਅਸੀਂ ਸਮਝਦੇ ਹਾਂ ਕਿ ਇਹ ਉਹਨਾਂ ਸ਼ਿਕਾਗੋ ਦੇ ਸ਼ਹੀਦਾਂ ਦਾ ਅਪਮਾਨ ਆ ਜਿਹੜਾ ਭਗਵੰਤ ਮਾਨ ਗਾਉਂਦਾ ਸੀ, "ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ"।
ਜੀ।
ਠੀਕ ਆ, ਤੇ ਜਿਹੜੇ ਸਾਡੇ ਐਸਸੀ ਤਬਕੇ ਚੋਂ ਅਖਵਾਉਣ ਵਾਲੇ, ਮਜ਼ਦੂਰਾਂ ਦੇ ਘਰਾਂ ਚੋਂ ਅਖਵਾਉਣ ਵਾਲੇ ਜਿਹੜੇ 32 33 ਬੈਠੇ ਆ ਅਸੈਂਬਲੀ 'ਚ ਵੜੇ, ਤੇ ਉਹ ਵੀ ਇਸ ਗੱਲ ਤੇ ਬੋਲੇ ਨਹੀਂ ਭਾਈ ਵੀ ਤੁਸੀਂ 12 ਘੰਟੇ ਵਾਲਾ ਉਹ ਕਿਉਂ ਲਿਆ ਰਹੇ ਆ। ਠੀਕ ਆ ਜੀ।
ਅੱਛਾ ਬਈ, ਇੱਕ ਹੋਰ ਚੀਜ਼ ਹੈਗੀ ਆ ਵੀ ਆਪਾਂ ਜਦੋਂ ਤਿੰਨ ਕਾਲੇ ਕਾਨੂੰਨ ਆਏ, ਸਭ ਨੇ ਚਰਚਾ ਕੀਤੀ ਹੈ ਨਾ, ਪਰ ਚਾਰ ਲੇਬਰ ਲਾਅ ਆਏ ਸੀਗੇ ਕੋਈ ਚਰਚਾ ਨਹੀਂ ਹੋਈਗੀ।
ਜੀ। ਜੀ।
ਉਹਨਾਂ ਦੇ ਅਕੋਰਡਿੰਗ ਹੀ, ਮੇਰਾ ਖਿਆਲ ਹੈਗਾ ਤੁਹਾਨੂੰ ਸ਼ਾਇਦ ਜ਼ਿਆਦਾ ਪਤਾ ਹੋਵੇ ਹੈ ਨਾ, ਕਿ ਉਹਨਾਂ ਦੇ ਅਕੋਰਡਿੰਗ ਹੀ ਆ ਜਿਹੜਾ 12 ਘੰਟੇ ਵਾਲਾ ਲੈ ਕੇ ਆਂਦਾ ਇਹਨਾਂ ਨੇ ਸਿਸਟਮ, ਵੀ ਮਜ਼ਦੂਰ ਦੀ ਦਿਹਾੜੀ ਹੈ ਜਿਹੜੀ ਉਹ 12 ਘੰਟੇ ਕਰ ਦਿੱਤੀ ਜਾਊਗੀ।
ਜੀ, ਬਿਲਕੁਲ।
ਪਰ ਉਹ ਚਾਰ ਲੇਬਰ ਲਾਅ ਆ ਜਿਹੜੇ, ਉਹ ਵੀ ਖਤਰਨਾਕ ਸੀਗੇ, ਜਿਸ ਤਰੀਕੇ ਦੇ ਨਾਲ ਖੇਤੀ ਕਾਨੂੰਨ ਖਤਰਨਾਕ ਸੀਗੇ, ਪਰ ਉਹ ਸੀਨ ਤੇ ਨਹੀਂ ਆਏਗੇ ਚਾਰ ਲੇਬਰ ਲਾਅ, ਨਾ ਹੀ ਉਹਨਾਂ ਦੀ ਸਟਰਗਲ ਬਣ ਸਕੀ। ਕੀ ਕਾਰਨ ਮੰਨਦੇ ਹੋ?
ਦੇਖੋ, ਇੱਕ ਜਿਹੜੇ ਇਹ ਲੇਬਰ ਲਾਅ ਆ, ਠੀਕ ਆ, ਲੇਬਰ ਲਾਅ ਇਹਨਾਂ ਨੇ ਭੰਗ ਕਰਤੇ ਆ 44 ਤੇ ਜਿਹੜੇ ਲੇਬਰ ਕੋਡ ਜਿਹੜੇ ਉਹ ਨਵੇਂ ਲੈ ਕੇ ਆਂਦੇ ਆ, ਜਿਹੜੇ ਚਾਰ ਆ।
ਜੀ। ਜੀ।
ਤੁਸੀਂ ਦੇਖੋ ਵੀ ਜੇ ਚਾਰਾਂ ਘੜਿਆਂ ਦਾ ਪਾਣੀ, ਜੇ 44 ਘੜਿਆਂ ਦਾ ਪਾਣੀ ਚਾਰਾਂ 'ਚ ਪਾਉਣਾ, ਤੇ ਚਾਰਾਂ 'ਚ ਤਾਂ ਪੈ ਨਹੀਂ ਸਕਦਾ।
ਜੀ।
ਉਹਨਾਂ 'ਚੋਂ 40 ਘੜੇ ਤਾਂ ਡੋਲ੍ਹਣੇ ਪੈਣੇ ਆ। ਇਸ ਕਰਕੇ ਪਹਿਲਾ ਕੰਮ ਤਾਂ ਸਰਕਾਰ ਨੇ ਇਹ ਕੀਤਾ ਕਿ ਜਿਹੜੇ ਉਹ 44 ਕਿਰਤ ਕਾਨੂੰਨ ਸੀ, ਉਹਨਾਂ ਦੀ ਛਾਂਟੀ ਕਰਕੇ ਜਿਹੜੇ ਉਦਯੋਗਪਤੀਆਂ ਦੇ ਹੱਕ 'ਚ ਭੁਗਤਦੇ ਸੀਗੇ, ਉਹ ਜਿਹੜੇ ਉਹ ਰੱਖੇ ਆ।
ਜੀ।
ਠੀਕ ਆ। ਦੂਜੀ ਗੱਲ ਜਿਹੜੀ ਸੀਨ ਤੇ ਆਉਣ ਦੀ ਗੱਲ ਆ, ਮਜ਼ਦੂਰ ਲਹਿਰ ਓਡੀ ਵੱਡੀ ਮਾਤਰਾ 'ਚ ਨਹੀਂ ਹੈ, ਠੀਕ ਆ, ਜਿਹਦੇ ਕਰਕੇ ਸੀਣ ਤੇ ਨਹੀਂ ਆਏ, ਠੀਕ ਆ, ਜਾਂ ਮਜ਼ਦੂਰਾਂ ਦੀਆਂ ਇਹ 'ਚ ਕੁਝ ਪ੍ਰੋਬਲਮ, ਜਿਹੜੀਆਂ ਪਰੇਸ਼ਾਨੀਆਂ ਵੀ, ਦਿੱਕਤਾਂ ਵੀ ਆ, ਕਿਉਂਕਿ ਇੱਕ ਤਾਂ ਮਜ਼ਦੂਰ ਵਿਚਾਰੇ ਓਨੇ ਪੜ੍ਹੇ ਲਿਖੇ ਨਹੀਂ ਹੈਗੇ, ਠੀਕ ਆ। ਜਿਹੜਾ ਪੜ੍ਹਿਆ ਲਿਖਿਆ ਤਬਕਾ ਹੈ ਮਜ਼ਦੂਰਾਂ ਚੋਂ, ਉਹ ਉਹਨਾਂ ਨੂੰ ਕੁਝ ਦੱਸ ਕੇ ਨਹੀਂ ਰਾਜੀ ਠੀਕ ਆ।
ਜੀ।
ਹੁਣ ਬਹੁਤ ਸਾਰੇ ਅਸੀਂ ਪਿਛਲੇ ਦਿਨੀਂ ਵੀ ਇਹ ਬਾਬਾ ਸਾਹਿਬ ਅੰਬੇਦਕਰ ਦੀ ਜਿਹੜਾ ਸੈਮੀਨਾਰ ਅਸੀਂ ਕੀਤਾ ਪਿੰਡਾਂ ਦੇ ਵਿੱਚ, ਉਹ 'ਚ ਵੀ ਇਹ ਗੱਲ ਆਈ ਕਿ ਜਿਹੜੇ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਉਹ ਅੰਬੇਦਕਰਵਾਦ ਦੀ ਮਲਾਈ ਤਾਂ ਖਾ ਰਹੇ ਆ, ਠੀਕ ਆ, ਪਰ ਉਹਨੂੰ ਲਾਗੂ ਨਹੀਂ ਕਰਨਾ ਚਾਹੁੰਦੇ, ਉਹਨੂੰ ਜ਼ਿੰਦਗੀ 'ਚ ਧਾਰਨ ਨਹੀਂ ਕਰ ਰਹੇ। ਇਹ ਬਿਲਕੁਲ ਇਹੀ ਗੱਲ ਆ, ਜਿਹੜਾ ਕੁਝ ਪੜ੍ਹਿਆ ਲਿਖਿਆ ਵਰਗ ਆ ਮਜ਼ਦੂਰਾਂ ਚੋਂ, ਉਹ ਉਹਨਾਂ ਨੂੰ ਦੱਸਣਾ ਨਹੀਂ ਚਾਹੁੰਦਾ ਜੀ। ਉਹ ਸਿਰਫ ਜਿਹੜਾ ਆਪਣੇ ਆਪ ਨੂੰ ਸਵਾਰਨ ਤੇ ਲੱਗਿਆ ਹੋਇਆ ਹੈਗਾ। ਇਹੀ ਸਮੱਸਿਆ, ਜੇ ਚਲੋ ਉਹ ਪੜ੍ਹਿਆ ਲਿਖਿਆ ਤਬਕਾ, ਜਿਹੜਾ ਕੋਈ ਸਹਿੰਦਾ ਤਬਕਾ ਜਿਹੜਾ ਸਹਿਕਦਾ, ਉਹ ਜੇ ਇਸ ਪਾਸੇ ਲਾਉਂਦਾ ਜ਼ੋਰ ਤਾਂ ਸੁਭਾਵਿਕ ਗੱਲ ਆ, ਇਹ ਉੱਭਰਨੀ ਸੀ ਮਜ਼ਦੂਰ ਲਹਿਰ ਪਰ ਇਹ ਨੁਕਸਾਨ ਹੋਇਆ ਕਿਉਂਕਿ ਇੱਕ ਤਾਂ ਮਜ਼ਦੂਰ ਵਿਚਾਰੇ ਬਹੁਤ ਅਨਪੜ੍ਹ ਨੇ ਤੇ ਆਰਥਿਕਤਾ ਵਜੋਂ ਉਹ ਜਿਹੜੇ ਬਹੁਤ ਪਛੜੇ ਹੋਏ ਆ ਸਮਾਜ ਚੋਂ।
ਜੀ। ਜੀ। ਅੱਛਾ ਬਾਈ ਜੀ, ਵੈਸੇ ਆਪਣੀ ਵੀਡੀਓ ਕਾਫੀ ਲੰਬੀ ਹੋ ਜਾਏਗੀ, ਦੋ ਸਵਾਲ ਹੀ ਹੈਗੇ ਆ ਸ਼ਾਰਟ ਦੇ ਵਿੱਚ।
ਜੀ ਜੀ।
ਇੱਕ ਤਾਂ ਇਹ ਹੈਗਾ ਕਿ ਤੁਸੀਂ ਬਾਬਾ ਸਾਹਿਬ ਦੀ ਗੱਲ ਕੀਤੀ, ਭੀਮ ਰਾਓ ਅੰਬੇਦਕਰ ਜੀ, ਠੀਕ ਹੈ ਜੀ, ਉਹਨਾਂ ਨੇ ਕਾਫੀ ਤਰੀਕੇ ਵਰਤੇ ਹੈਗੇ ਹਨਾ?
ਜੀ ਜੀ, ਬਿਲਕੁਲ।
ਵੋਟਾਂ ਰਾਹੀਂ ਵੀ ਤਰੀਕਾ ਵਰਤਿਆ, ਰਿਜ਼ਰਵੇਸ਼ਨ ਵਾਲਾ ਤਰੀਕਾ ਵੀ ਵਰਤਿਆ ਹਨਾ, ਪਰ ਮਜ਼ਦੂਰਾਂ ਦੀ ਮੁਕਤੀ ਨਹੀਂ ਹੋਈ ਸਵਾਲ ਇਹ ਹੈਗੀ ਆ ਕਿ ਪੰਜਾਬ ਦੇ ਸੰਦਰਭ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਮਜ਼ਦੂਰਾਂ ਦੀ ਮੁਕਤੀ ਆ ਜਿਹੜੀ ਕਿਸ ਤਰੀਕੇ ਦੇ ਨਾਲ ਆ ਜਿਹੜੀ ਉਹ ਹੋ ਸਕਦੀ ਹੈਗੀ ਆ?
ਜੀ। ਜੀ,
ਮਜ਼ਦੂਰਾਂ ਨੂੰ ਕਿਸ ਚੀਜ਼ ਦੇ ਲਈ ਲੜਨਾ ਚਾਹੀਦਾ ਹੈਗਾ ਵੀ ਉਹਨਾਂ ਦੀ ਮੁਕਤੀ ਹੋਵੇ, ਵੀ ਬਰਾਬਰਤਾ ਆਵੇ ਉਹਨਾਂ ਦੇ ਵਿੱਚ?
ਦੇਖੋ, ਜੇ ਅਸੀਂ ਬਰਾਬਰਤਾ ਦੀ ਗੱਲ ਕਰੀਏ ਤਾਂ ਸਿਰਫ ਇੱਕ ਅੱਧਾ ਕਾਨੂੰਨ ਬਣਨ ਨਾਲ ਉਹ ਬਰਾਬਰਤਾ ਨਹੀਂ ਆ ਸਕਦੀ। ਜੇ ਅਸੀਂ ਇਹ ਸਮਾਜ ਨੂੰ ਗਹਿਰਾਈ ਨਾਲ ਦੇਖੀਏ ਤਾਂ ਇਹ ਜਿਹੜਾ ਕਈ ਕਾਰਨ ਨੇ ਇਹਦੇ ਇੱਕ ਤਾਂ ਹੈ ਜਿਹੜਾ ਜਾਤੀ ਪਾੜਾ, ਦੂਜਾ ਹੈ ਆਰਥਿਕ ਪਾੜਾ
ਜੀ। ਜੀ।
ਤੇ ਇਹਦੇ 'ਚ ਵੀ ਜੇ ਤੁਸੀਂ ਦੇਖੋ, ਜਿੱਥੇ ਆਰਥਿਕ ਪਾੜਾ ਘੱਟ ਆ, ਉੱਥੇ ਜਾਤੀ ਪਾੜਾ ਵੀ ਘੱਟ ਹੋਊਗਾ, ਕਿਉਂਕਿ ਇਹ ਆਰਥਿਕਤਾ ਦੇ ਨਾਲ ਵੀ ਜੁੜੀ ਹੋਈ ਗੱਲ ਆ, ਠੀਕ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਜਿਹੜੇ ਮਜ਼ਦੂਰ ਘਰਾਂ ਚੋਂ ਜਿਹੜੇ ਖੇਤੀ ਕਰਦੇ ਆ, ਚਾਹੇ ਉਹ ਠੇਕੇ ਤੇ ਹੀ ਕਰਦੇ ਹੋਣ, ਉਹਨਾਂ ਨਾਲ ਵਿਤਕਰਾ ਉਸ ਲੈਵਲ ਤੇ ਨਹੀਂ ਹੁੰਦਾ, ਠੀਕ ਆ। ਜਿਹੜੀਆਂ ਮਜ਼ਦੂਰ ਬੀਬੀਆਂ ਕੂੜਾ ਸੁੱਟਦੀਆਂ ਘਰਾਂ ਦੇ ਵਿੱਚ ਜਾਂ ਸੀਰੀ ਲੱਗੇ ਹੋਏ ਆ, ਉਹਨਾਂ ਨਾਲ ਵਿਤਕਰਾ ਵੱਧ ਹੁੰਦਾ ਇਹ ਪੈਦਾਵਾਰੀ ਸਾਧਨਾਂ ਦੀ ਵੰਡ ਦੀ ਗੱਲ ਆ।
ਜੀ।
ਇੱਥੇ ਲੈਂਡ ਸੀਲਿੰਗ ਐਕਟ ਬਣਿਆ ਹੋਇਆ 1972 ਦਾ ਉਹ ਲਾਗੂ ਹੋਵੇ, ਠੀਕ ਆ।
ਜੀ,
ਇੱਥੇ ਜਿਹੜੇ ਪੈਦਾਵਾਰ ਦੇ ਸਾਧਨ ਆ, ਇੱਥੇ ਮੇਨਲੀ ਸਾਧਨ ਆ ਜ਼ਮੀਨ ਜੇ ਜ਼ਮੀਨ ਦੀ ਬਰਾਬਰ ਵੰਡ ਹੁੰਦੀ ਆ, ਠੀਕ ਆ, ਜਿਹੜੇ ਪੈਦਾਵਾਰ ਤੋਂ ਸਾਧਨਾਂ ਤੋਂ ਵਿਹੂਣੇ ਬੰਦੇ ਆ, ਜਿਨ੍ਹਾਂ ਕੋਲੇ ਕੋਈ ਆਮਦਨ ਦਾ ਸਾਧਨ ਨਹੀਂ ਹੈਗਾ, ਜੇ ਉਹਨਾਂ ਨੂੰ ਵੀ ਜ਼ਮੀਨ ਮਿਲੇ ਤੇ ਉਹ ਬਰਾਬਰ ਹੋ ਸਕਦੇ ਆ ਠੀਕ ਆ।
ਜੀ। ਜੀ।
ਜਿਹੜੇ ਲੋਕ ਆਰਥਿਕ ਤੌਰ ਤੇ ਥੋੜ੍ਹੇ ਮਜ਼ਬੂਤ ਆ, ਉਹਨਾਂ ਨਾਲ ਵਿਤਕਰਾ ਵੀ ਓਡਾ ਜਿਹੜਾ ਨਹੀਂ ਹੁੰਦਾ ਗਾ।
ਜੀ।
ਇਸ ਕਰਕੇ ਕਿਉਂਕਿ ਸਮਾਜਿਕ ਵਿਵਸਥਾ ਨਾਲੋਂ ਆਰਥਿਕ ਵਿਵਸਥਾ ਜਿਹੜੀ ਉਹ ਵੱਧ ਕਾਰਗਰ ਆ। ਅੱਜ ਤੁਸੀਂ ਦੇਖੋ, ਜਿਹੜੇ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਆ ਬਾਈ, ਉਹ ਕੋਈ ਜਾਤ ਨਹੀਂ ਵਹਿੰਦੇ ਠੀਕ ਆ, ਕਿਉਂਕਿ ਉਹਨਾਂ ਨੂੰ ਸਭ ਤੋਂ ਪਹਿਲਾਂ ਭਵਿੱਖ ਦਿਸਦਾ।
ਜੀ।
ਉਹਨੂੰ ਸਭ ਤੋਂ ਪਹਿਲਾਂ ਇਹ ਆ ਕਿ ਅਸੀਂ ਰੋਟੀ ਕਿਵੇਂ ਖਾਣੀ ਆ, ਕਿੱਥੋਂ ਲਿਆਉਣੀ ਆ, ਕਿਵੇਂ ਕਮਾਉਣੀ ਆ। ਇਸ ਕਰਕੇ ਜਦੋਂ ਰੋਟੀ ਦਾ ਮਸਲਾ ਹੱਲ ਹੋਊਗਾ, ਬਾਕੀ ਮਸਲੇ ਆਪਣੇ ਆਪ ਜਿਹੜੇ ਉਹ ਹੱਲ ਹੋ ਜਾਣੇ ਆ।
ਜੀ। ਅੱਛਾ ਬਾਈ ਜੀ, ਲਾਸਟ ਦੇ ਉੱਤੇ ਕੋਈ ਜੋ ਸਾਡਾ ਮਜ਼ਦੂਰ ਤਬਕਾ ਹੈਗਾ, ਜੋ ਵੀ ਵੀਰ ਇਹ ਵੀਡੀਓ ਦੇਖ ਰਹੇ ਹੈਗੇ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੋ?
ਬਿਲਕੁਲ, ਲਾਸਟ ਦੇ ਵਿੱਚ ਇਹੀ ਸੁਨੇਹਾ ਕਿ ਮਜ਼ਦੂਰਾਂ ਨੂੰ ਜਥੇਬੰਦ ਹੋਣਾ ਚਾਹੀਦਾ, ਸੇਧ ਲੈਣੀ ਚਾਹੀਦੀ ਆ। ਸ਼ਿਕਾਗੋ ਦੇ ਸ਼ਹੀਦ ਜਿਹੜੇ ਉਹ ਸਾਡੇ ਮਜ਼ਦੂਰ ਤਬਕੇ ਦੇ ਜਿਹੜੇ ਬਣਦੇ ਹੱਕ ਦਿਵਾਉਣ ਦੇ ਲਈ ਸ਼ਹੀਦ ਹੋਏ ਆ, ਠੀਕ ਆ, ਉਹਨਾਂ ਦੀ ਦਿਹਾੜੀ ਦੀ ਮੰਗ ਸੀ ਜਾਂ ਹੋਰ ਬਹੁਤ ਸਾਰੀਆਂ ਮੰਗਾਂ। ਅੱਜ ਵਿਸ਼ਵ ਪੱਧਰ ਤੇ ਮਜ਼ਦੂਰਾਂ ਦੇ ਜਿਹੜੇ ਉਹ ਸੰਗਠਨ ਲੜ ਰਹੇ ਆ ਬਰਾਬਰੀ ਦੇ ਲਈ, ਜਿਹੜਾ ਆਰਥਿਕ ਖੁਸ਼ਹਾਲੀ ਦੇ ਲਈ, ਤਾਂ ਸਾਨੂੰ ਸਾਰਿਆਂ ਨੂੰ ਜਿਹੜਾ ਉਹਦੇ ਲਈ ਇਕੱਠੇ ਹੋ ਕੇ ਉਹ ਲੜਨਾ ਚਾਹੀਦਾ ਤਾਂ ਜੋ ਸਾਡਾ ਤਬਕਾ ਖੁਸ਼ਹਾਲ ਹੋ ਸਕੇ। ਧੰਨਵਾਦ।
ਕਿੰਨੇ ਮਿੰਟ ਹੋ ਗਏ ਬਾਈ?
16 ਮਿੰਟ।